ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar point ਦੇ ਵਿੱਚ। ਦੋਸਤੋ, PSSSB ਦੇ ਵੱਲੋਂ ਨਵਾਂ ਇਸ਼ਤਿਹਾਰ ਜਾਰੀ ਕੀਤਾ ਗਿਆ ਹੈ। ਇਸ਼ਤਿਹਾਰ ਦਾ ਨੰਬਰ ਸੱਤ ਬਟੇ ਦੋ ਹਜ਼ਾਰ ਪੱਚੀ ਹੈ। ਇਸ ਇਸ਼ਤਿਹਾਰ ਦੇ ਵਿੱਚ ਉਨੱਤੀ ਸੁਪਰੀਟੈਂਡੈਂਟ ਦੀਆਂ, ਚਾਰ ਸੌ ਇਕਵੰਜਾ ਵਾਰਡਨ ਦੀਆਂ ਔਰ ਵੀਹ ਮੈਟਰਨ ਦੀਆਂ ਪੋਸਟਾਂ ਜਿਹੜੀਆਂ ਹਨ, ਉਹਨਾਂ ਦੀ ਸਿੱਧੀ ਭਰਤੀ ਦੇ ਲਈ ਬਿਨੈਕਾਰਾਂ ਤੋਂ ਆਨਲਾਈਨ ਅਰਜ਼ੀਆਂ ਮੰਗੀਆਂ ਗਈਆਂ ਹਨ। ਠੀਕ ਹੈ ਜੀ। ਕੁੱਲ ਪੋਸਟਾਂ ਪੰਜ ਸੌ ਰਹਿਣ ਵਾਲੀਆਂ ਹਨ ਅਤੇ ਇਸ ਦੇ ਸੰਬੰਧ ਦੇ ਵਿੱਚ ਜਿਹੜੀ ਜ਼ਿਆਦਾ ਜਾਣਕਾਰੀ ਹੈ, ਉਹ ਤੁਹਾਨੂੰ ਤੁਹਾਨੂੰ ਵਿਭਾਗ ਦੀ ਵੈਬਸਾਈਟ ਦੇ ਉੱਪਰ ਜਾ ਕੇ ਮਿਲ ਜਾਏਗੀ। ਹੋਰ ਜਾਣਕਾਰੀ ਦੇ ਲਈ ਤੁਸੀਂ ਵਿਭਾਗ ਦੀ ਵੈਬਸਾਈਟ ਦੇ ਉੱਪਰ ਜਾ ਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਅਤੇ ਬਹੁਤ ਜਲਦ ਤੁਹਾਨੂੰ ਇਹ ਦੱਸਿਆ ਜਾਵੇਗਾ ਕਿ ਇਹਨਾਂ ਦਾ ਜਿਹੜਾ ਅਫੀਸ਼ੀਅਲ ਨੋਟੀਫਿਕੇਸ਼ਨ ਆ, ਤੁਹਾਡੇ ਨਾਲ ਸਾਂਝਾ ਕੀਤਾ ਜਾਏਗਾ ਅਤੇ ਫਾਰਮ ਨੂੰ ਕਿਸ ਤਰੀਕੇ ਨਾਲ ਭਰਿਆ ਜਾਣਾ ਹੈ। ਜਦੋਂ ਹੀ ਫਾਰਮ ਓਪਨ ਹੋ ਰਿਹਾ ਤਾਂ ਤੁਹਾਡੇ ਨਾਲ ਇਸ ਨੂੰ ਭਰਨ ਦੇ ਬਾਰੇ ਵਿੱਚ ਜਾਣਕਾਰੀ ਸਾਂਝੀ ਕੀਤੀ ਜਾਏਗੀ। ਜੁੜੇ ਰਹੀਓ ਤੁਹਾਡੇ ਆਪਦੇ YouTube channel Ambedkar point ਤੇ। ਧੰਨਵਾਦ।